ਤੋਂ ਫਾਜ਼ਿਲਕਾ ਖੜੇ ਆ ਤੇ ਇਹ ਹੈ ਜੀ ਪੁਰਾਣਾ ਅਬੋਰੀ ਅਬੋਹਰ ਅੱਡਾ, ਅਬੋਰੀ ਅੱਡਾ, ਪੁਰਾਣਾ ਅਬੋਰੀ ਅੱਡਾ ਕਹਿੰਦੇ ਇਹਨੂੰ ਹਨਾ,
ਪੁਰਾਣਾ ਬੋਰੀ ਅੱਡਾ, ਬੱਸ ਸਟੈਂਡ, ਬੱਸ ਸਟੈਂਡ। ਹਾਂਜੀ, ਪੁਰਾਣਾ ਬੋਰੀ ਅੱਡਾ, ਬੱਸ ਸਟੈਂਡ।
ਫਾਜ਼ਿਲਕਾ ਦੇ ਵਿੱਚ।
ਹਾਂਜੀ ਹਾਂਜੀ।
ਕਿਆ ਬਾਤ ਹੈ ਜੀ। ਤੇ ਇਧਰਲੇ ਪਾਸੇ ਤੁਹਾਨੂੰ ਆਹ ਰੋਡ ਦਿਖਾਉਂਦੇ ਆ, ਕਿਹੜਾ ਸੇਲ ਵਾਲਿਆਂ ਦਾ।
ਦਫ਼ਤਰ ਹੈ ਜੀ ਨਾਲ ਸੇਲ ਵਾਲਿਆਂ ਦਾ ਦਫ਼ਤਰ।
ਤੇ ਇਧਰਲੇ ਪਾਸੇ ਤੁਹਾਨੂੰ ਜਿੱਥੇ ਲੈ ਕੇ ਆਏ, ਉਹ ਤੁਹਾਨੂੰ ਇੱਕ ਯੂਨੀਕ ਜਿਹੀ ਪਲੇਸ ਤੇ ਲੈ ਕੇ ਆਏ ਆ। ਉਹ ਲੈ ਕੇ ਆਏ ਅਸੀਂ ਇਸੇ ਦਾਸ ਜੀ ਸਮੋਸੇ। ਇਹ ਦੇਸ ਸਮੋਸਾ ਜੰਕਸ਼ਨ ਹੈ ਜੀ। ਇੱਥੇ ਛੋਟੀ ਜਿਹੀ ਸ਼ਾਪ ਹੈ, ਛੋਟੀ ਜਿਹੀ ਦੁਕਾਨ ਆ ਤੇ ਰਜਤ ਭਾਜੀ ਸਾਡੇ ਨਾਲ ਨੇ। ਰਜਤ ਭਾਜੀ, ਕੀ ਹਾਲ ਚਾਲ ਆ? ਅੱਜ ਤਾਂ ਪਛਾਣੇ ਨਹੀਂ ਜਾਂਦੇ ਹੈ।
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ
ਠੀਕ ਠਾਕ ਹੋ? ਅੱਜ ਨਹੀਂ ਪਛਾਣੇ ਜਾਂਦੇ ਰਜਤ ਭਾਜੀ ਹੁਣੀ।
ਕਿਉਂ ਨਹੀਂ ਪਛਾਣੇ ਜਾਂਦੇ ਜੀ, ਉਹੀ ਉੱਦਾਂ ਦੇ ਉੱਦਾਂ ਹੀ ਹੈ। ਮੈਂ ਇੱਕ ਦੇਖ ਰਿਹਾ ਸੀ ਭਾਜੀ, ਇਹ ਸ਼ਹਿਰ ਇੰਨਾ ਪੁਰਾਣਾ ਯਾਰ, ਇਹ ਮਤਲਬ ਇੱਥੇ ਪੁਰਾਣੀਆਂ ਪੁਰਾਣੀਆਂ ਬਿਲਡਿੰਗਾਂ ਹਜੇ ਵੀ।
ਕਿੱਧਰ ਉਹ ਰੋਕਤੀ ਸੀ ਇੱਕ ਵਾਰੀ, ਰੋਕਤੀ ਸੀ, ਤੈਨੂੰ ਕਿਹਾ ਇੱਕ ਵਾਰੀ ਖਾਂਦੇ, ਤੈਨੂੰ ਆਵਾਜ਼ ਤਾਂ ਮਾਰੀ, ਰੁਕ ਜਾ।
ਉਹ ਦੇਖੋ ਸਾਹਮਣੇ ਜਿੱਥੇ ਆਪਾਂ ਖੜੇ ਆ, ਉਹਦੇ ਸਾਹਮਣੇ ਆਰਾਮ ਘਰ ਅਤੇ
ਹਾਂ, ਆਰਾਮ ਕਰ
ਉਹ ਇੱਕ ਵਾਰੀ ਆ ਜਾਓ, ਸ਼ੂਟ ਕਰ ਲੈਣਗੇ ਤਾਂ ਫਿਰ ਪੀਂਦੇ ਹਾਂ।
ਸੂਚਨਾ ਕੇਂਦਰ ਲਿਖਿਆ। ਕਿੰਨੀ ਪੁਰਾਣੀ ਉਹ ਬਿਲਡਿੰਗ ਹੈ, ਕਦੋਂ ਦੀ ਹੋਊਗੀ? ਮੈਂ ਤਾਂ
ਭਾਜੀ, ਪੂਰਾ ਸ਼ਹਿਰ ਹੀ ਬਹੁਤ ਪੁਰਾਣਾ। ਅੱਛਾ, ਇੱਥੇ ਹੁਣ ਜਿੱਥੇ ਹੁਣ ਆਪਾਂ ਜਿੱਥੇ ਆਏ ਆ, ਉਹ ਵੀ ਬਹੁਤ ਪੁਰਾਣੇ ਨੇ।
ਹਿਸਟੋਰੀਕਲ। ਆਹ ਦੇਖੋ ਜੀ, ਪਹਿਲਾਂ ਕਹਿੰਦੇ ਸਮੋਸੇ ਇਦਾਂ ਦੇ ਹੁੰਦੇ ਸੀ।
ਹਾਂਜੀ ਹਾਂ, ਉਹ ਦਿਖਾਉਣੇ ਆ ਪਰਲੇ ਪਾਸੇ ਚਲੋ ਤਾਂ।
ਆਹ ਟ੍ਰਾਇੰਗਲ ਵਾਲੀ ਸ਼ੇਪ ਤਾਂ ਕਹਿੰਦੇ ਬਾਅਦ ਚੋਂ ਆਈ ਹੈ।
ਬਿਲਕੁਲ। ਤੇ ਇੱਧਰ ਨੇ ਬਾਈ ਹੁਣੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਤੇ ਇਹ ਬਾਈ ਹੁਣੀ ਨੇ ਦੇਸਰਾਜ ਜਿਹੜੇ ਸਮੋਸਿਆਂ ਵਾਲੇ ਆ, ਉਹਨਾਂ ਦੇ ਬੇਟੇ ਨੇ। ਇੱਕ ਬ੍ਰਦਰ ਇਹਨਾਂ ਦਾ ਹੋਰ ਨਾਲ ਕੰਮ ਕਰਦਾ ਭਾਜੀ ਤੁਹਾਡੇ, ਵੱਡੇ ਬ੍ਰਦਰ ਵੀ ਤੁਹਾਡੇ ਨਾਲ ਕੰਮ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ, ਵੱ- ਵੱਡੇ ਭਰਾ ਭਾਈ ਸਾਹਿਬ ਨੇ। ਹਾਂਜੀ ਹਾਂਜੀ।
ਤੇ ਭਾਜੀ, ਪਹਿਲਾਂ ਤਾਂ ਦੱਸੋ ਕੀ ਹਾਲ ਚਾਲ ਹੈ?
ਬਹੁਤ ਵਧੀਆ।
ਪੂਰਾ ਵਧੀਆ।
ਹਾਂਜੀ ਹਾਂਜੀ।
ਅੱਛਾ ਬਾਈ, ਇੱਕ ਮੈਨੂੰ ਗੱਲ ਦੱਸੋ ਵੀ ਜਿਹੜੀ ਇਹ ਦੇਸਰਾਜ ਸਮੋਸਿਆਂ ਵਾਲਿਆਂ ਦੀ ਸ਼ੁਰੂਆਤ ਸੀ, ਕਦੋਂ ਹੋਈ ਸੀਗੀ?
ਹਾਂਜੀ ਹਾਂਜੀ। ਇਹ ਸ਼ੋਪ ਤਾਂ ਉੱਨੀ ਸੌ ਬਹੱਤਰ ਦੇ ਵਿੱਚ ਸ਼ੁਰੂ ਕੀਤੀ ਸੀ ਜੀ।
ਅੱਛਾ ਜੀ,
ਪਹਿਲੇ ਫਾਦਰ ਸਾਹਿਬ ਆਪਣਾ ਲਗਾਉਂਦੇ ਸੀ, ਕਾਰਡ ਵਗੈਰਾ ਲਗਾਉਂਦੇ ਸੀ।
ਅੱਛਾ ਜੀ। ਉਹ ਉਹ ਪਤਾ ਕੁਛ ਕਦੋਂ, ਕਿੰਨੀ ਦੇਰ ਪਹਿਲਾਂ ਲਾਉਂਦੇ ਸੀ?
ਉਹ ਤਾਂ ਜਦੋਂ ਬਚਪਨ ਤੋਂ ਪਾਕਿਸਤਾਨ ਤੋਂ ਆਏ ਸੀ, ਉਹ ਹੈਗੇ ਸੀ ਗਿਆਰਾਂ ਬਾਰਾਂ ਸਾਲ ਦੇ, ਉਦੋਂ ਵੀ ਕੰਮ ਕਰ ਰਹੇ ਨੇ ਉਹ।
ਓਕੇ, ਮਤਲਬ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇ, ਸੰਤਾਲੀ ਤੋਂ ਬਾਅਦ ਹੀ ਆਏ ਨੇ।
ਹਾਂਜੀ ਹਾਂਜੀ ਹਾਂਜੀ।
ਮਤਲਬ ਸੰਤਾਲੀ ਤੋਂ ਬਾਅਦ ਜਦੋਂ ਦਸ ਬਾਰਾਂ ਸਾਲ ਦੇ ਸੀ, ਉਦੋਂ ਹੀ ਉਹ ਕੰਮ ਕਰਨ ਲੱਗ ਪਏ ਨੇ।
ਹਾਂਜੀ ਹਾਂਜੀ ਹਾਂਜੀ।
ਪਾਕਿਸਤਾਨ ਕਿਹੜੀ ਜਗ੍ਹਾ ਤੋਂ ਸੀਗੇ?
ਇਹ ਹੈਗੇ ਸੀ ਜੀ ਭੋਲੇ ਵਾਲੀ ਮੰਡੀ, ਉੱਥੇ ਰਹਿੰਦੇ ਸੀ ਪਾਕਿਸਤਾਨ, ਸ਼ਹਿਨਸ਼ਾਹ ਭੋਲੇ ਵਾਲੀ ਮੰਡੀ।
ਅੱਛਾ ਅੱਛਾ, ਸ਼ਹਿਨਸ਼ਾਹ ਭੋਲੇ ਵਾਲੀ ਮੰਡੀ।
ਹਾਂਜੀ
ਕਿਆ ਬਾਤ ਹੈ ਭਾਜੀ। ਤੇ ਬਾਈ ਅੱਛਾ, ਉੱਥੇ ਉਧਰੋਂ ਆ ਕੇ ਫਿਰ ਪੰਜਾਬ ਚ ਆ ਕੇ ਕੰਮ ਸਟਾਰਟ ਕੀਤਾ ਇਹਨਾਂ ਨੇ, ਹਨਾ?
ਹਾਂਜੀ। ਉੱਥੇ ਤਾਂ ਆਪਣੇ ਜ਼ਿਮੀਂਦਾਰੀ ਦਾ ਕੰਮ ਸੀ ਉੱਥੇ ਫਾਦਰ ਸਾਹਿਬ ਦੇ, ਜਿਹੜੇ ਫਾਦਰ ਸਾਹਿਬ ਮੇਰੇ ਗ੍ਰੈਂਡਫਾਦਰ ਸੀ।
ਅੱਛਾ ਜੀ, ਅੱਛਾ, ਉਹ ਤੁਹਾਡੇ ਜਿਹੜੇ ਦਾਦਾ ਜੀ ਸੀ, ਉਹਨਾਂ ਨਾਲ ਉੱਥੇ ਜ਼ਿਮੀਂਦਾਰੀ ਦਾ ਕੰਮ ਸੀ।
ਹਾਂਜੀ ਹਾਂਜੀ।
ਤੇ ਉਹ ਜ਼ਿਮੀਂਦਾਰੀ ਵਾਲਾ ਕੰਮ ਤੋਂ ਬਾਅਦ ਸਮੋਸੇ ਵਾਲੀ ਲਾਈਨ ਦੇ ਵਿੱਚ ਆਉਣਾ ਹੋਇਆ,
ਬਸ ਫਿਰ ਉਹ ਸਾਰਾ ਕੁਝ ਉੱਥੇ ਰਹਿ ਗਿਆ ਜੀ ਪਾਕਿਸਤਾਨੋਂ, ਫਿਰ ਇੱਥੇ ਆ ਕੇ ਤਾਂ ਕੁਛ ਨਾ ਕੁਛ ਕਰਨਾ।
ਇੱਥੇ ਆ ਕੇ ਫਿਰ ਨਵਾਂ ਕੰਮ ਫਿਰ ਸਟਾਰਟ ਕੀਤਾ ਇੱਥੇ, ਹਨਾ?
ਹਾਂਜੀ ਹਾਂਜੀ।
ਬਹੁਤ ਵਧੀਆ ਭਾਜੀ। ਤੇ ਇੱਧਰ ਭਾਜੀ ਹੁਣੀ ਇੱਧਰ ਭਾਜੀ ਹੁਣੀ ਆ ਗਏ ਨੇ ਸਾਡੇ ਨਾਲ।
ਕੰਮ ਜ਼ਿਆਦਾ ਹੋਏ ਨਾ ਜਦੋਂ, ਉਦੋਂ ਫਿਰ ਰਿਲੈਕਸ ਮੋਡ ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਜੀ।
ਭਾਈ ਸਤਿ ਸ਼੍ਰੀ ਅਕਾਲ, ਕੀ ਹਾਲ ਭਾਜੀ, ਠੀਕ ਹੋ? ਹੋਰ ਭਾਜੀ? ਬਹੁਤ ਵਧੀਆ। ਤੇ ਲਓ ਜੀ, ਇੱਧਰ ਨਾਲ ਹੀ ਆਪਾਂ, ਬਾਈ ਤੁਸੀਂ ਨਾਲ ਹੀ ਆ ਜਾਓ। ਹੁਣ ਇੰਨੀ ਹਿਸਟੋਰੀਕਲ ਚੀਜ਼ਾਂ ਦੇ ਵਿੱਚ ਤੇ ਤੁਹਾਨੂੰ ਨਾਲ ਹੋਣਾ ਜ਼ਰੂਰੀ ਹੈ ਜੀ। ਤੇ ਅੱਛਾ, ਜਿਹੜਾ ਇੱਕ ਤੁਸੀਂ ਇੱਕ ਸਮੋਸਾ ਬਣਾਉਂਦੇ ਹੋ, ਇੱਕ ਅਲੱਗ ਹੀ ਬਣਾਉਂਦੇ ਹੋ, ਇਹ ਅਲੱਗ ਜਾਂ ਨਵਾਂ ਬਣਾਉਂਦੇ ਹੋ ਕਿ ਪੁਰਾਣਾ ਇਹ ਚੱਲਦਾ?
ਇਹ ਸਭ ਤੋਂ ਪੁਰਾਣਾ ਇਹ ਡਿਜ਼ਾਈਨ ਸੀ ਇਸ ਸਮੋਸੇ ਦਾ, ਜਿਹੜਾ ਕਹਿੰਦੇ ਆਪਾਂ।
ਅੱਛਾ, ਇਹ ਹੁਣ ਆਪਣੇ ਇੱਧਰ ਕਚੋਰੀ, ਆਪਣੇ ਉੱਧਰ ਜਿਹੜੀ ਹੁੰਦੀ ਆ ਗੁਜੀਆ ਟਾਈਪ।
ਹਾਂਜੀ ਹਾਂਜੀ, ਗੁਜੀਆ ਟਾਈਪ।
ਓਕੇ, ਆਪਣੇ ਇਹ ਇਸੇ ਨੇ ਗੁਜੀਆ ਦੀ ਸ਼ਕਲ ਲੈ ਲਈ ਤੇ ਸਮੋਸੇ ਨੇ ਟ੍ਰਾਇੰਗੂਲਰ ਲੈ ਲਈ।
ਹਾਂਜੀ ਹਾਂਜੀ ਹਾਂਜੀ।
ਓਕੇ, ਤੇ ਤੁਹਾਡੇ ਕੋਲ ਇਹ ਸਮੋਸਾ ਹੁੰਦਾ ਜੀ?
ਹਾਂਜੀ, ਇਹੀ ਹੁੰਦਾ ਜੀ ਆਪਣੇ ਕੋਲ। ਇਹਨੂੰ ਕਹਿੰਦੇ ਨੇ, ਵੈਸੇ ਤਾਂ ਆਮ ਕਾ ਕਹਿੰਦੇ ਨੇ ਡੀ ਸਾਈਜ਼ ਡੀ।
ਜੀ।
ਤੇ ਹੋਰ ਨਾਲ ਤੁਹਾਡੇ ਕੋਲ ਕੀ ਕੀ ਹੁੰਦਾ? ਕਚੋਰੀ ਹੁੰਦੀ ਤੁਹਾਡੇ ਕੋਲ?
ਕਚੌਰੀ ਹੈ ਜੀ।
ਕਚੋਰੀ ਹੈ ਯਾਰ, ਸਮੋਸਾ।
ਇੱਕ ਵਾਰੀ ਬਾਈ ਮਾੜਾ ਜਿਹਾ ਪਲੀਜ਼ ਸਮੋਸੇ ਨੂੰ ਚੱਕ ਕੇ ਦਿਖਾਓ ਜਰਾ ਵੀ ਕਿਸ ਤਰੀਕੇ ਦਾ ਹੁੰਦਾ ਹੈ। ਕਿਆ ਬਾਤ ਹੈ ਭਾਜੀ, ਬਹੁਤ ਵਧੀਆ। ਤੇ ਭਾਜੀ ਕਾਹਦੇ ਨਾਲ ਹੁੰਦੇ ਆ? ਚਨੇ ਨਾਲ ਹੁੰਦੇ, ਕਾਹਦੇ ਨਾਲ ਹੁੰਦੇ ਆ ਇਹ?
ਨਹੀਂ ਜੀ, ਸੌਸ ਨਾਲ ਹੁੰਦਾ ਜੀ। ਆਹ ਕਚੋਰੀ ਹੈ ਜੀ।
ਅੱਛਾ ਜੀ, ਇਹ ਸਟਫ ਕਚੋਰੀ ਹੁੰਦੀ ਹੈ,
ਹਾਂਜੀ, ਮੂੰਗ ਦੀ ਦਾਲ ਦੀ ਸਟਫ।
ਮੂੰਗੀ ਦਾਲ ਦੀ ਜੀ।
ਮੂੰਗ ਦੀ ਦਾਲ ਦੀ ਸਟਫ ਕਚੋਰੀ ਵੀ। ਵਾਹ ਜੀ ਵਾਹ, ਬਹੁਤ ਵਧੀਆ। ਭਾਈ ਚਟਨੀਆਂ ਦਿਖਾ ਦਿਓ, ਕਿਹੜੀ ਕਿਹੜੀ ਚਟਨੀ ਨਾਲ ਤੁਸੀਂ ਦਿੰਦੇ ਹੋ ਜੀ?
ਆ
ਆਹ ਨਮਕੀਨ ਸੌਸ ਹੈ, ਪੁਦੀਨਾ ਧਨੀਆ ਜੀ।
ਵਾਹ ਜੀ ਵਾਹ,
ਤੇ ਉਹ ਵਾਲੀ ਜੀ ਇਮਲੀ ਤੇ ਗੁੜ ਦੀ ਜੀ।
ਇਮਲੀ ਤੇ ਗੁੜ ਦੀ ਪਿਓਰ ਵਾਲੀ।
ਹਾਂਜੀ,
ਓਏ ਹੋਏ ਹੋਏ ਹੋਏ, ਕਿਆ ਬਾਤ ਹੈ ਭਾਜੀ। ਤੇ ਭਾਈ ਕੀ ਰੇਟ ਕੀ ਦਿੰਦੇ ਹੋ?
ਵੀਹ ਰੁਪਏ ਪਰ ਪੀਸ ਹੈ ਜੀ।
ਵੀਹ ਰੁਪਏ ਪਰ ਪੀਸ,
ਹਾਂਜੀ
ਜੀ, ਚਾਲੀ ਰੁਪਏ ਪਲੇਟ।
ਚਾਲੀ ਰੁਪਏ ਦੀ ਪਲੇਟ। ਤੇ ਕਚੋਰੀ ਵੀ ਵੀਹ ਰੁਪਏ ਦੀ,
ਹਾਂਜੀ, ਸੇਮ ਪ੍ਰਾਈਸ ਹੈ ਦੋਨਾਂ ਦਾ।
ਦੋਨਾਂ।
ਸੇਮ ਪ੍ਰਾਈਸ ਹੈ ਦੋਨਾਂ ਦਾ। ਤੇ ਨਾਲ ਆ ਬਾਈ ਹੁਣਾਂ ਦੇ ਕੋਲ ਸਟਫਿੰਗ ਆ ਜੀ, ਆ ਸ਼ਰਿਆਂ ਵੀ ਬਾਈ ਹੁਣਾਂ ਦੇ ਇੱਦਾਂ ਰੱਖੀ ਹੁੰਦੀ ਆ। ਤੇ ਬਾਈ ਕੀ ਕੀ ਪਾਉਂਦੇ ਇਹਦੇ ਵਿੱਚ? ਸਿੰਪਲ ਮਸਾਲੇ, ਸਿਰਫ ਨਾਰਮਲ?
ਸਿੰਪਲ ਮਸਾਲੇ ਘਰ ਦੇ।
ਰਸੋਈ ਮਸਾਲਾ ਜੋ ਆਪਣੇ ਕੋਲ ਹੁੰਦਾ ਜੀ।
ਅੱਛਾ ਜੀ, ਮੈਨੂੰ ਆ ਤੁਹਾਡੇ ਸਟਫਿੰਗ ਦੇਖ ਕੇ ਨਾ ਰੂਸ ਸਮੋਸਿਆਂ ਵਾਲੇ ਦੀ ਯਾਦ ਆ ਗਈ, ਨੂਰ ਮਹਿਲ ਦੀ। ਉਹ ਵੀ ਸੇਮ ਸਿੰਪਲ ਆਲੂਆਂ ਦੇ ਸਮੋਸੇ ਬਣਾਉਂਦੇ ਨੇ, ਤੇ ਪਰ ਉਹਨਾਂ ਦਾ ਸਵਾਦ ਕਮਾਲ ਦਾ।
ਇਹ ਵੀ ਤੁਸੀਂ ਖਾ ਕੇ ਦੇਖੋ ਜੀ ਇੱਕ ਵਾਰੀ।
ਤੁਹਾਨੂੰ ਖਵਾਉਣੇ ਆ ਜੀ।
ਤੇ ਅਸਲ ਦੇ ਵਿੱਚ ਉਹੀ ਮੈਂ ਗੱਲ ਕਰਦਾ, ਤੇ ਇਹ ਸਾਨੂੰ ਲੱਗਦਾ ਵੀ ਇਹ ਫਾਜ਼ਿਲਕਾ ਦੇ ਰੂਸ ਨੇ ਜਿਹੜੇ ਸਭ ਤੋਂ ਬੈਸਟ, ਸਭ ਤੋਂ ਵਾਇਰਲ ਬੰਦੇ ਨੇ। ਤੇ ਬਾਈ ਜੀ ਸਾਨੂੰ ਹੁਣ ਫਿਰ ਵੇਟ ਨਹੀਂ ਆਪਾਂ ਕਰਦੇ, ਸਾਨੂੰ ਖਵਾਓ ਸਮੋਸਾ ਭਾਜੀ।
ਆ ਜਾਓ, ਨਾਲ ਕਚੌਰੀ ਵੀ ਖਿਲਾਵਾਂ ਜੀ।
ਨਹੀਂ ਤੁਸੀਂ ਬਾਈ ਕਚੋਰੀ ਖਾਣੀ ਰਜਤ ਭਾਜੀ?
ਕਚੋਰੀ ਨਹੀਂ, ਸਮੋਸਾ ਖਾਵਾਂਗੇ।
ਸਮੋਸਾ ਭਾਜੀ, ਸਮੋਸਾ।
ਚਲੋ ਇੱਕ ਕਚੋਰੀ ਵੀ ਕਰਾ ਲਓ।
ਲਓ ਜੀ, ਇੱਕ ਕਚੋਰੀ ਕਰ ਦਿਓ ਜੀ। ਕਚੋਰੀ ਦਾ ਤਾਂ ਦੀਵਾਨਾ ਭਾਜੀ ਸਾਡਾ।
ਦਾਲ ਦਾਲ ਵਾਲੀ ਕਚੋਰੀ ਦਾ ਵੀ ਟੇਸਟ ਕਰਨੀ ਬਣਦੀ ਹੈ।
ਬਿਲਕੁਲ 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 ਬਿਲਕੁਲ। ਬਾਈ ਕਿੰਨੇ ਵਜੇ ਆਉਂਦੇ ਤੁਸੀਂ ਇੱਥੇ?
ਸਾਡਾ ਆਉਣ ਦਾ ਟਾਈਮ ਹੈ ਸਵੇਰੇ ਸਾਢੇ ਅੱਠ ਵਜੇ।
ਸਾਢੇ ਅੱਠ ਵਜੇ ਤੋਂ ਸ਼ਾਮ ਨੂੰ?
ਹਾਂ, ਸ਼ਾਮ ਦਾ ਕੋਈ ਟਾਈਮ ਨਹੀਂ ਜੀ, ਜਦੋਂ ਖਤਮ ਮਟੀਰੀਅਲ ਆਪਾਂ ਵੀ ਘਰ ਨੂੰ।
ਓਕੇ, ਮਤਲਬ ਕਿੰਨਾ ਕੁ ਮਟੀਰੀਅਲ ਬਣਾ ਕੇ ਲੈ ਕੇ ਆਉਂਦੇ ਨੇ ਵੀ ਤੁਹਾਨੂੰ?
ਜਿਹੜਾ ਬਣ ਜਾਵੇ ਜੀ, ਇੱਕ ਗਿਣਿਆ ਨਹੀਂ ਜੀ।
ਕਦੀ ਗਿਣਿਆ ਨਹੀਂ? ਅੱਛਾ, ਬਿਨਾਂ ਅਣਗਿਣਤੀ ਆਉਂਦਾ।
ਹਾਂਜੀ ਹਾਂਜੀ,
ਵਾਹ ਜੀ ਵਾਹ। ਤੇ ਬਾਈ ਕੋਈ ਛੁੱਟੀ ਵਾਲਾ ਦਿਨ?
ਛੁੱਟੀ ਵਾਲਾ ਕੋਈ ਦਿਨ ਜੀ, ਜਦੋਂ ਦਿਲ 'ਚ ਆਇਆ ਛੁੱਟੀ ਕਰਨੀ ਜੀ ਕਰ ਲਈ।
ਬਸ ਉਦੋਂ ਹੀ ਛੁੱਟੀ ਕਰਨੀ ਹੈ ਜਦੋਂ ਮਨ ਕੀਤਾ।
ਹਾਂਜੀ ਹਾਂਜੀ,
ਤੇ ਅੱਛਾ ਬਾਈ, ਹੁਣ ਤੁਹਾਡੇ ਫੈਮਿਲੀ ਦੇ ਵਿੱਚ ਤੁਸੀਂ, ਤੁਹਾਡੇ ਬੱਚੇ ਮੋਰੇ ਕੰਮ ਕਰਦੇ ਨੇ?
ਬੱਚੇ ਸਾਰੇ ਬਾਹਰ ਫੋਰਨ ਨੇ, ਉਹ ਸਾਰੇ ਸਿਟੀਜ਼ਨ ਨੇ ਉੱਥੋਂ ਦੇ ਜੀ।
ਅੱਛਾ ਅੱਛਾ, ਤੇ ਮਤਲਬ ਜੇ ਤੁਹਾਡੇ ਤੋਂ ਬਾਅਦ ਦੇ ਵਿੱਚ ਜਦੋਂ ਤੁਸੀਂ ਹੁਣ ਬਜ਼ੁਰਗ ਹੋ ਗਏ, ਇਹ ਦਾਸ ਸਮੋਸਾ ਸਿਰਫ ਤੁਹਾਡੇ ਤੱਕ ਹੀ ਆ?
ਬਸ ਸਾਡੇ ਤੱਕ ਹੀ ਹੈ ਜੀ ਜੋ ਵੀ। ਹਾਂਜੀ ਹਾਂਜੀ,
ਕਿਆ ਬਾਤ ਹੈ ਜੀ। ਆਹ ਤੁਹਾਨੂੰ ਦੁਕਾਨ ਦਿਖਾ ਦਈਏ ਇੱਕ, ਤੇ ਉੱਨੀ ਸੌ ਬਹੱਤਰ ਦੀ ਦੁਕਾਨ ਆ ਬਾਈ। ਇੱਕ ਆਹ ਫੋਟੋ ਲੱਗੀ ਹੋਈ ਆ ਬੜੀ ਪੁਰਾਣੀ ਬਾਈ, ਇਹਦਾ ਕੀ ਕਹਾਣੀ ਆ?
ਵੀ ਬੜੇ ਪੁਰਾਣੇ ਮਾਡਲ।
ਇਹ ਜਦੋਂ ਫਾਦਰ ਸਾਹਿਬ ਮਠਿਆਈ ਦਾ ਕੰਮ ਕਰਦੇ, ਦੀਵਾਲੀ ਤੇ ਲਗਾਉਂਦੇ ਸੀ ਜੀ, ਬਸ ਉਸ ਟਾਈਮ ਦੀ ਇਹ ਚੱਲਦੀ ਆ ਰਹੀ ਹੈ ਜੀ।
ਅੱਛਾ ਜੀ,
ਪਰ ਬਸ ਅੱਜ ਤੋਂ ਦਸ ਪੰਦਰਾਂ ਸਾਲ ਪਹਿਲੇ ਬੰਦ ਕਰਤਾ ਸੀ ਇਹ।
ਅੱਛਾ ਜੀ, ਤੇ ਸਿਰਫ ਇਕੱਲਾ ਸਮੋਸਾ ਤੇ ਕਚੋਰੀ ਹੁਣ ਰੱਖਦੇ ਤੁਸੀਂ?
ਹਾਂਜੀ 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 ਹਾਂਜੀ।
ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਉਹਦੇ ਵੱਲ ਵੀ ਚਿੱਟੇ ਹੋ ਗਏ ਜੀ।
ਤੇ ਲਓ ਜੀ, ਲੱਗੀ ਆ ਸਾਡੀ ਪਲੇਟ ਲੱਗਣ।
ਇਹ ਨਮਕੀਨ ਸੌਸ ਹੈ ਜੀ।
ਇਹ ਨਮਕੀਨ ਕੀ ਕੀ ਪਾਉਂਦੇ ਭਾਜੀ ਇਹਦੇ ਵਿੱਚ?
ਅਨਾਰਦਾਨਾ, ਪੁਦੀਨਾ, ਧਨੀਆ ਵਗੈਰਾ ਇਹ ਸਭ ਮਿਕਸ ਹੁੰਦੇ।
ਅੱਛਾ, ਵਾਹ ਜੀ ਵਾਹ,
ਇਹ ਇਮਲੀ ਤੇ ਗੁੜ ਦੀ ਹੈ ਜੀ, ਮਿੱਠੀ ਸੌਸ।
ਮਿੱਠੀ ਸੌਸ ਆ ਗਈ, ਕਿਆ ਬਾਤ ਹੈ ਭਾਜੀ।
ਆ ਪਲੇਟ ਪਕੜਾਈ ਆ।
ਲਿਆਓ ਜੀ ਭਾਜੀ, thank you ਜੀ। ਤੇ ਇਹ ਹੈ ਲਓ ਜੀ ਸਾਡਾ ਦੇਸ ਸਮੋਸਾ, ਤੇ ਇਹ ਹੈਗੇ ਆ ਜੀ ਫਾਜ਼ਿਲਕਾ ਦੇ ਵਿੱਚ। ਭਾਈ ਐਡਰੈਸ ਬੋਲ ਦਿਓ ਇੱਕ ਵਾਰੀ।
ਫਾਜ਼ਿਲਕਾ ਅਬੋਹਰ, ਪੁਰਾਣਾ ਅਬੋਹਰੀ ਅੱਡਾ।
ਪੁਰਾਣਾ ਅਬੋਹਰੀ ਅੱਡਾ, ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮੀ ਟਾਈਮ ਦਾ ਕੋਈ ਪਤਾ ਨਹੀਂ,
ਹਾਂਜੀ। ਕੋਈ ਟਾਈਮ ਟਾਈਮ ਕੋਈ ਟਾਈਮ ਨਹੀਂ, ਅਨਲਿਮਟਿਡ ਟਾਈਮ ਹੈ।
ਅਨਲਿਮਟਿਡ ਟਾਈਮ ਆ। ਬਸ ਜਦੋਂ ਤੁਸੀਂ ਲੱਕੀ ਹੋ ਤੁਹਾਨੂੰ ਮਿਲ ਜਾਣੇ ਆ, ਜੇ ਨਹੀਂ ਹੈਗੇ ਤਾਂ ਭਾਈ ਫਿਰ ਤੁਸੀਂ ਅਗਲੇ ਦਿਨ ਆ ਜਿਓ। ਤੇ ਲਓ ਜੀ, ਆਪਣੀ ਆ ਗਈ ਆ ਜੀ ਸਮੋਸਾ ਆਪਣੇ ਹੱਥ 'ਚ, ਪਲੇਟ ਆ ਗਈ, ਰੈਡੀ ਹੋ ਗਈ ਹੈ। ਤੇ ਹੁਣ ਆਪਾਂ ਇਹਨੂੰ ਕਰਦੇ ਆ ਟੇਸਟ। ਓਏ ਹੋਏ ਹੋਏ, ਇਹਨੂੰ ਵਾਹਵਾ ਮੁਸ਼ੱਕਤ ਕਰਨੀ ਪੈਣੀ ਆ ਤੋੜਨ ਲਈ ਇਹਨੂੰ। ਕਿਆ ਬਾਤ ਹੈ ਜੀ,
ਖਾਧੀ ਨਹੀਂ ਅਸੀਂ, ਅਸੀਂ ਬਾਹਰੋਂ ਮੁੜੇ ਆ। ਲੰਗੜੀ ਸਿੱਧੀ ਆ। ਆਗਰਾ ਸਮਥਿੰਗ ਸੀ ਨਾ ਨਾਮ ਉਹਦਾ। ਆਗਰਾ ਦੇ ਵਿੱਚ ਪਤਾ ਨਹੀਂ ਕਿਹੜੀ ਬੰਦੇ ਆ।
ਓਏ ਹੋਏ ਬਈ, ਵਾਕਈ ਚਟਨੀ ਇੰਨੀ ਕਮਾਲ ਦੀ ਆ, ਸਵਾਦ ਇੰਨਾ ਕਮਾਲ ਦਾ ਨਾ, ਜਿਹੜੀ ਇਮਲੀ ਵਾਲੀ ਚਟਨੀ ਆ, ਗੁੜ ਵਾਲੀ ਚਟਨੀ ਆ, ਉਹ ਅਲੱਗ ਹੀ ਫਲੇਵਰ ਨਿਕਲ ਕੇ ਆ ਰਿਹਾ ਉਹਦਾ, ਨਾਲ ਖੱਟਾ ਮਿੱਠਾ, ਨਾਲ ਸਪਾਈਸੀ, ਅਮੇਜ਼ਿੰਗ ਫਲੇਵਰ ਭਾਜੀ, ਬਹੁਤ ਵਧੀਆ। ਤੇ ਸਾਡਾ ਤਾਂ ਇੱਥੇ ਆ ਕੇ ਆਉਣਾ ਹੋ ਗਿਆ ਸਫਲ। ਤੇ ਰੂਸ ਸਮੋਸਿਆਂ ਤੋਂ ਬਾਅਦ ਦੇ ਵਿੱਚ ਸਾਨੂੰ ਹੁਣ ਇੱਕ ਬੰਦਾ ਲੱਭ ਗਿਆ, ਜਿਹੜਾ ਲੱਭਿਆ ਸਾਨੂੰ ਫਾਜ਼ਿਲਕਾ ਦੇ ਵਿੱਚ। ਤੇ ਹੁਣ ਤੁਸੀਂ ਕਰਨਾ ਕੀ ਆ, ਤੁਸੀਂ ਹੁਣ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਿਉਂਕਿ ਸਾਡਾ ਹਜੇ ਫਾਜ਼ਿਲਕਾ ਦਾ ਸਫ਼ਰ ਬਹੁਤ ਲੰਮਾ ਪਿਆ। ਤੇ ਤਦ ਤੱਕ ਅਸੀਂ ਪਲੇਟ ਫਿਨਿਸ਼ ਕਰੀਏ ਤੇ ਮਿਲਦੇ ਆ ਤੁਹਾਨੂੰ ਹੁਣ ਨੈਕਸਟ ਵਲੌਗ ਦੇ ਵਿੱਚ। So thank you so much.